ਚੋਰਾਵਾਂ ਵੱਲੋਂ ਇੱਕ 12 ਬੋਰ ਪਿਸਟਲ ਅਤੇ 6 ਜਿੰਤਾ ਕਾਰਤੂਸ ਕੀਤੇ ਚੋਰੀ ਚੋਰੀ ਕਰਨ ਵਾਲੇ ਅਤੇ ਖਰੀਦਣ ਵਾਲੇ ਨੂੰ ਪੁਲਿਸ ਨੇ ਕੀਤਾ ਕਾਬੂ ਕੇਸਦਰਜ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਪੁਲਿਸ ਜ਼ਿਲ੍ਹਾ ਬਟਾਲਾ ਅਦੀਨ ਪਿੰਦੇ ਥਾਣਾ ਕਾਦੀਆਂ ਦੀ ਪੁਲਿਸ ਟੀਮ ਨੇ ਬੀਤੀ 11 ਅਗਸਤ ਨੂੰ ਸੁਖਰਾਜ ਸਿੰਘ ਵਾਸੀ ਕਾਦੀਆਂ ਦੇ ਘਰ ਹੋਈ ਚੋਰੀ ਦੀ ਵਾਰਤਾਤ ਨੂੰ ਹੱਲ ਕਰਦੇ ਹੋਏ ਕੁਲਵਿੰਦਰ ਸਿੰਘ ਨਾਮਕ ਵਿਅਕਤੀ ਨੂੰ ਕਾਬੂ ਕੀਤਾ ਜਿਸ ਕੋਲੋਂ ਪੁੱਛਗਿੱਛ ਦੌਰਾਨ ਪਤਾ ਚੱਲਿਆ ਕਿ ਕੁਲਵਿੰਦਰ ਸਿੰਘ ਨੇ ਹੀ ਸੁਖਰਾਜ ਸਿੰਘ ਦੇ ਘਰ ਚੋਰੀ ਕੀਤੀ ਸੀ ਜਿਸ ਦੌਰਾਨ ਉਹ ਸੁਖਰਾਜ ਸਿੰਘ ਦਾ 12 ਬੋਰ ਦਾ ਲਾਇਸੈਂਸ ਸੀ ਪਿਸਟਲ ਅਤੇ ਘਾਰਤੂਸ ਵੀ ਚੋਰੀ ਕਰਕੇ ਲੈ ਗਿਆ ਸੀ ਅਤੇ ਕੁਲਵਿੰਦਰ ਸਿੰਘ ਕੋਲੋਂ ਬਲਰਾਜ ਸਿੰਘ ਨੇ ਪਿਸਟਲ ਖਰੀਦ ਲਿਆ ਸੀ ਇਸ ਤੋਂ ਬਾਅਦ ਪੁਲਿਸ ਨੇ ਬਲਰਾਜ ਸਿੰਘ ਕੋਲੋਂ ਉਕਤ ਪਿਸਟਲ ਅਤੇ 6 ਜਿੰਦਾ ਘਾਰਤੂਸ ਬਰਾਮਦ ਕਰਦੇ ਹੋਏ ਕੇਸ ਦਰਜ ਕਰ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਜਿੱਦਾਂ ਜੀ 11/8/24 ਨੂੰ ਇੱਕ ਸੁਖਰਾਜ ਸਿੰਘ ਐ ਬਸੀ ਚੀਮਾ ਉਹਦੇ ਘਰ ਚੋਰੀ ਹੋਈ ਸੀ ਉਹਦੇ ਘਰ ਚੋਰੀ ਦੇ ਵਿੱਚ ਇੱਕ ਮੋਬਾਈਲ ਕੁਝ ਸੋਨਾ ਇੱਕ ਰਵਾਲ ਜੋ ਜਿਹੜਾ ਚੋਰ ਚੋਰੀ ਕਰਕੇ ਲੈ ਗਿਆ ਸੀ ਜੋ ਆਪਣਾ ਐਸਐਚਓ ਗੁਰਦੇਵ ਸਿੰਘ ਐਸਐਚਓ ਕਾਦੀਆਂ ਤੇ ਉਹਦੀ ਟੀਮ ਨੇ ਬੜੀ ਮਿਹਨਤ ਕੀਤੀ ਅਤੇ ਜਿਹੜਾ ਸੀਸੀਟੀਵੀ ਫੁਟਸ ਨੂੰ ਖੰਡਾਲਦੇ ਹੋਏ ਉਹ ਇਸ ਨਤੀਜੇ ਤੇ ਪਹੁੰਚੇ ਜਿਹਦੇ ਵਿੱਚੋਂ ਇੱਕ ਜਿਹੜਾ ਚੋਰ ਸੀ ਕੁਲਵਿੰਦਰ ਸਿੰਘ ਉਰਫ ਗੁਰਾ ਉਹਨੂੰ ਪਹਿਲਾਂ ਗ੍ਰਿਫਤਾਰ ਕਰ ਲਿਆ ਤੇ ਉਹਦੇ ਕੋਲੋਂ ਜਿਹੜਾ ਮੋਬਾਈਲ ਚੋਰੀ ਦਾ ਰਿਕਵਰ ਕਰ ਲਿਆ ਸੀ ਤੇ ਉਸ ਤੋਂ ਬਾਅਦ ਫਿਰ ਉਹਨੂੰ ਕਿੱਥੇ-ਕਿੱਥੇ ਸਮਾਨ ਦਿੱਤਾ ਉਹਦੀ ਪੁੱਛਗਿੱਛ ਸ਼ੁਰੂ ਕੀਤੀ ਤੇ ਪੁੱਛਗਿੱਛ ਦੇ ਵਿੱਚ ਇੱਕ ਬਲਰਾਜ ਸਿੰਘ ਅਰ ਬੱਲੂ ਤੇ ਇੱਕ ਮਨਪ੍ਰੀਤਕੋਰ ਹਰਮਨ ਜੋਗਨ ਤੇਸ਼ ਵਾਸਮਸੀ ਜਿਹੜੇ ਉਹ ਨਾਬਜਦ ਹੋਏ ਜਿਨ੍ਹਾਂ ਨੇ ਇਹਦੇ ਕੋਲ ਸਮਾਨ ਲਿਆ ਸੀ ਜਿਹਦੇ ਵਿੱਚੋਂ ਜਿਹੜੀ ਆਪਣਾ ਮਨਪ੍ਰੀਤਕੋਰ ਨੂੰ ਪਹਿਲਾਂ ਗ੍ਰਿਫਤਾਰ ਕਰ ਲਿਆ ਸੀ ਅਤੇ ਉਸ ਤੋਂ ਬਾਅਦ ਅੱਜ ਜਿਹੜਾ ਬਰਜ ਸਿੰਘ ਔਰ ਬੱਲੂ ਨੂੰ ਗ੍ਰਿਫਤਾਰ ਕੀਤਾ ਉਹਦੇ ਕੋਲੋਂ ਜਿਹੜਾ ਆਪਣਾ ਚੋਰੀ ਕੀਤਾ ਹੋਇਆ ਜੈ ਰਵਾਲਵਰ ਸੀ ਅਤੇ 6 ਰੌਂਦੋ ਉਹ ਅਸੀਂ ਬਰਾਮਦ ਕਰ ਲਿਆ ਤੇ ਇਹ ਬਰਾਮਦ ਕਰਕੇ ਇਹਦਾ ਅਸੀਂ ਆਪਣਾ ਪੁਲਿਸ ਰਿਮਾਂਡ ਲਿਆ ਹੈ ਸਾਡੇ ਕੋਲ ਇੱਕ ਪ੍ਰੀਸ ਰਿਮਾਂਡ ਤੇ ਆ ਤੇ ਇਹਦੀ ਸਿਰ ਜਿ ਦੀ ਪੁੱਛਗਿੱਛ ਕੀਤੀ ਜਾ ਰਹੀ ਆ ਤੇ ਜਿਹੜੇ ਬਾਕੀ ਦੋਸ਼ੀ ਆ ਉਹਨਾਂ ਨੂੰ ਵੀ ਅਸੀਂ ਇਹਨੂੰ ਤੁਰੰਤ ਗ੍ਰਿਫਤਾਰ ਕਰ ਲਵਾਂਗੇ ਇਹ ਮਾਨਯੋਗ ਐਸਐਸਟੀ ਸੀ ਸਹਿਲ ਮੀਰ ਜੀ ਜੋ ਕਿ ਬਟਾਲੇ ਵਿੱਚ ਨਵੇਂ ਆਏ ਹਨ ਉਹਨਾਂ ਨੇ ਆਪਣਾ ਦਿਸ਼ਨ ਨਿਰਤੀਸ਼ ਦਿੱਤੇ ਨੇ ਨਸ਼ਾ ਤੇ ਅਤੇ ਇਦਾਂ ਦੀ ਚੋਰੀ ਤੇ ਲੁੱਟ ਖੋਹ ਦੀਆਂ ਵਾਰਤਾਤਾਂ ਨੂੰ ਬਿਲਕੁਲ ਨਹੀਂ ਹੋ ਦਿੱਤਾ ਜਾਵੇਗਾ ਇਹਨਾਂ ਤੇ ਪੂਰਾ ਛਕੱਡਾ ਚਿਲਿਆ ਕੱਸਿਆ ਜਾਵੇਗਾ ਜਿਹੜੇ ਨਸ਼ਾ ਵੇਚਦੇ ਹਨ ਅਤੇ ਜਿਹੜੇ ਸਨੇਚਰ ਹਨ ਉਹਨਾਂ ਨੂੰ ਪੂਰੀ ਨਸ ਪਾਈ ਜਾਏਗੀ। ਉਹ ਜਿਹੜਾ ਬੱਲੂ ਹੈ ਤੇ ਪਹਿਲਾਂ ਵੀ ਕੋਈ ਜਿਹੜਾ ਬੱਲੂ ਹੈ ਦੇ ਖਿਲਾਫ ਪਹਿਲਾਂ ਵੀ 7-8 ਪਰਚੇ ਐਡੀਪੀਐਸ ਦੇ ਤਰ੍ਹਾਂ ਇਹ ਪਹਿਲਾਂ ਜੇਲ੍ਹ ਚ ਵੀ ਰਹਿ ਚੱਕਾ ਸੀ ਹੁਣ ਜਮਾਨਤ ਤੇ। ਦੋਨੋਂ ਦੋਸ਼ੀ ਕਿੰਨੇ ਸੀ ਮਾਰੇ? ਕੋਲੋਂ ਦੋਸ਼ੀ ਜਿਹੜੇ ਆ ਹੁਣ ਇਸ ਵੇਲੇ 6 ਦੋਸ਼ੀ ਜਿਹੜੇ ਨਾਮਜ਼ਦ ਹੈ ਜਿਹਦੇ ਵਿੱਚੋਂ ਆਪਾਂ ਨੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਤਿੰਨ ਦੋਸ਼ੀ ਜਿਹੜੇ ਵਾਰ ਹੈ ਉਹਨਾਂ ਦੇ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਿਹੜਾ ਇਹਨਾਂ ਦੇ ਵਿੱਚ ਇਹਨਾਂ ਦੇ ਖਿਲਾਫ 300 34 345 317 ਬੀ ਐਨ ਐਸ ਅਤੇ 27 ਐਵੀਡੈਂਸ ਐਕਟ ਦੇ ਸਾਰੀ ਆਰਮ ਐਕਟ ਦੇ ਤਾਰਫੇ ਪਰਚਾ ਦਰਜ ਕੀਤਾ ਹੈ